ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। ਸੋ ਅੱਜ ਅਸੀਂ ਖੜੇ ਹਾਂ ਪਿੰਡ ਮਹਿਲਾ ਚੌਂਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਨਤੀਜੇ ਆਏ ਨੇ। ਸੋ ਇਸ ਸਕੂਲ ਦੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਪਿਆਰੇ ਸਟੂਡੈਂਟ ਸੁਖਬੀਰ ਸਿੰਘ ਜੀ ਬੜੇ ਵਧੀਆ ਨੰਬਰ ਲੈ ਕੇ ਮੈਰਿਟ ਲਿਸਟ ਦੇ ਵਿੱਚ ਆਏ ਨੇ। ਉਹਨਾਂ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਸਤਾਸੀ ਨੰਬਰ ਪ੍ਰਾਪਤ ਕੀਤੇ ਨੇ। ਜੇ ਆਪਾਂ ਉਹਨਾਂ ਦਾ ਪ੍ਰਸਤੀ ਕੀ ਕਹਿੰਦੇ ਨੇ ਪਰਸੈਂਟੇਜ ਕੱਢੀਏ ਤਾਂ ਸਤਾਨਵੇਂ ਪੁਆਇੰਟ ਚਾਰ ਪਰਸੈਂਟ ਉਹਨਾਂ ਨੇ ਨੰਬਰ ਲਏ ਨੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਸੁਖਬੀਰ ਜੀ ਨਾਲ ਹੀ ਗੱਲ ਕਰਦੇ ਹਾਂ। ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਬਾਈ ਸੁਖਬੀਰ ਕੋਲੇ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਅੱਛਾ ਸੁਖਬੀਰ ਜੀ, ਪਹਿਲਾਂ ਤਾਂ ਤੁਹਾਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ।
Thank you so much sir.
ਤੁਸੀਂ ਇੱਕ ਬਹੁਤ ਵਧੀਆ ਮੁਕਾਮ ਹਾਸਲ ਕੀਤਾ ਹੈ। ਸਾਡੇ ਸਕੂਲ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਟੀਚਰਾਂ ਵਾਸਤੇ, ਸਾਡੇ ਸਾਰੇ ਸਟਾਫ ਵਾਸਤੇ, ਸਭ ਨਾਲੋਂ ਵੱਡਾ ਇਹ ਕਹਿ ਲਓ ਵੀ ਤੁਹਾਡੇ ਮਾਂ ਬਾਪ ਵਾਸਤੇ ਤੇ ਤੁਹਾਡੇ ਪੂਰੇ ਪਿੰਡ ਵਾਸਤੇ, ਇਹ ਕਹਿ ਲਓ ਵੀ ਆਪਣੇ ਜ਼ਿਲ੍ਹੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਤੇ ਸੋ ਥੋੜਾ ਜਿਹਾ ਆਪ ਜੀ ਤੋਂ ਜਾਣਨਾ ਚਾਹਾਂਗੇ, ਜੇ ਇਹ ਜੋ ਪ੍ਰਾਪਤੀ ਕਰੀ ਹੈ, ਇਹ ਕਿੱਦਾਂ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਪਰ ਇਹਦੇ ਵਿੱਚ ਮੇਰੇ ਤੋਂ ਜ਼ਿਆਦਾ ਮੇਰੇ ਟੀਚਰਸ ਦਾ ਤੇ ਮੇਰੇ ਫੈਮਿਲੀ ਮੈਂਬਰਸ ਦਾ ਫੁੱਲ ਸਪੋਰਟ ਹੈ, ਨਾਲ ਹੀ ਮੇਰੇ ਫਰੈਂਡਸ ਦਾ ਜੀ, ਕਿਉਂਕਿ ਇਕੱਲਾ ਤਾਂ ਬੰਦਾ, ਮੈਂ ਪਹਿਲਾਂ ਵੀ ਕਿਹਾ, ਕੁਝ ਵੀ ਨਹੀਂ ਕਰ ਸਕਦਾ ਜੀ। ਤਾਂ ਕਰਕੇ ਮਤਲਬ ਕਿ ਮੈਂ ਆਪਦੀ ਇਸ ਕਾਮਯਾਬੀ ਲਈ ਇਕੱਲਾ ਆਪਦੇ ਆਪ ਨੂੰ ਨਹੀਂ, ਮੇਰੇ ਟੀਚਰਸ ਨੂੰ, ਮੇਰੇ ਫੈਮਿਲੀ ਮੈਂਬਰਸ ਨੂੰ ਯੋਗਦਾਨ ਦਿੰਦਾ ਜੀ ਉਹਨਾਂ ਦਾ ਪੂਰਾ, ਵੀ ਉਹਨਾਂ ਦਾ ਪੂਰਾ ਮੇਰੇ ਪਿੱਛੇ ਬਹੁਤ ਵਰਕ ਚੱਲ ਰਿਹਾ ਜੀ। ਤੇ ਮੈਂ ਇਹੀ ਕਹਿੰਦਾ ਮਤਲਬ ਕਿ ਬਸ ਮਿਹਨਤ ਤੋਂ ਇਲਾਵਾ ਕੁਛ ਨਹੀਂ, ਕੋਈ ਸ਼ਾਰਟਕਟ ਨਹੀਂ ਹੁੰਦਾ ਜੀ ਜ਼ਿੰਦਗੀ 'ਚ, ਸਿਰਫ ਮਿਹਨਤ। ਕੋਈ ਸਮਾਰਟ ਵਰਕ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਸਿਰਫ ਹਾਰਡ ਵਰਕ ਹੀ ਬੰਦੇ ਨੂੰ ਅੱਗੇ ਲੈ ਕੇ ਜਾਂਦਾ ਜੀ। Thank you.
Very good. ਸੋ ਅਸੀਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਜਿਹੜੇ ਆਪਣੇ ਬਾਕੀ ਤੁਹਾਡੇ ਸਾਥੀ ਨੇ ਜਾਂ ਛੋਟੇ ਬੱਚੇ ਨੇ, ਇਹ ਜਿਹੜਾ ਤੁਸੀਂ ਦਰਜਾ ਹਾਸਲ ਕੀਤਾ ਜਾਂ ਜਿਹੜੀ ਪੋਜੀਸ਼ਨ ਹਾਸਲ ਕੀਤੀ ਹੈ, ਕਿਸ ਤਰੀਕੇ, ਮਤਲਬ ਉਹਨਾਂ ਨੂੰ ਕੀ ਗਾਈਡਲਾਈਨ ਦੇਣਾ ਚਾਹੋਗੇ?
ਵੈਸੇ ਐਵੇਂ ਆ ਵੀ ਇਕੱਲੀ ਕੰਸਿਸਟੈਂਸੀ ਇੱਕ ਵਰਡ ਹੈ ਜੀ, ਜਿਹੜਾ ਮਤਲਬ ਕਿ ਬੰਦੇ ਨੂੰ ਆਪਦੀ ਜ਼ਿੰਦਗੀ 'ਚ ਇਕੱਲੀ ਪੜ੍ਹਾਈ 'ਚ ਨਹੀਂ, ਹਰੇਕ ਚੀਜ਼ 'ਚ ਅਪਣਾਉਣਾ ਚਾਹੀਦਾ ਹੈ। ਮਤਲਬ ਕਿ ਜਿੰਨਾ ਵੀ ਆਪਣਾ ਡੇਲੀ ਦਾ ਕੰਮ ਹੁੰਦਾ, ਡੇਲੀ ਕਰੋ। ਮੇਰਾ ਕੀ ਸੀ, ਮਤਲਬ ਕਿ ਮੈਂ ਸਵੇਰੇ ਉੱਠਦਾ ਤਾਂ ਮਤਲਬ ਕਿ ਮੇਰਾ ਇੱਕ ਟਾਰਗੇਟ ਤਿਆਰ ਹੁੰਦਾ ਸੀ ਵੀ ਮੈंने ਅੱਜ ਪੂਰੇ ਦਿਨ 'ਚ ਇੰਨਾ ਕੰਮ ਕਰਨਾ ਹੈ, ਤਾਂ ਉਹ ਕਰਨਾ ਹੀ, ਉਹਨੂੰ ਅੱਗੇ ਤੇ ਪਾਉਣਾ ਹੀ ਨਹੀਂ ਹੈਗਾ ਤੇ ਕੁਝ ਵੀ ਹੋ ਜੇ। ਤਾਂ ਕਰਕੇ ਮਤਲਬ ਕੰਸਿਸਟੈਂਸੀ ਬਹੁਤ ਜ਼ਰੂਰੀ ਹੈ ਤੇ ਮਤਲਬ ਕਿ ਸਮਾਂ ਤਾਂ ਹੈ ਹੀ ਹੈ, ਜੇ ਆਪਾਂ ਸਮੇਂ ਦੀ ਕਦਰ ਕਰਾਂਗੇ, ਸਮਾਂ ਆਪਣੀ ਵੀ ਕਦਰ ਕਰੂਗਾ।
ਅੱਛਾ, ਇਹਦੇ ਨਾਲ ਜਿੱਦਾਂ ਤੁਸੀਂ ਮਤਲਬ ਸਾਇੰਸ ਦੇ ਵਿੱਚੋਂ, ਇਹ ਸਾਇੰਸ ਗਰੁੱਪ ਦੇ ਵਿੱਚੋਂ ਦਰਜਾ ਪ੍ਰਾਪਤ ਕੀਤਾ ਹੈ, ਤੇ ਇਹ ਤੁਹਾਡੇ ਕਹਿਣ ਮੁਤਾਬਕ ਨਹੀਂ ਅਸੀਂ ਚੱਲਦੇ, ਤੁਸੀਂ ਦੱਸੋ ਇਹ ਪੂਰਾ ਸਿਹਰਾ ਕਿਹਨਾਂ ਦੇ ਸਿਰ ਜਾਂਦਾ, ਜਿੱਦਾਂ ਤੁਹਾਡੇ ਟੀਚਰ ਤੁਹਾਨੂੰ ਪੜ੍ਹਾਉਂਦੇ ਨੇ ਤੇ ਉਹਨਾਂ ਦੇ ਬਾਰੇ ਵੀ ਥੋੜਾ ਦੱਸੋ।
ਨਹੀਂ ਸਰ, ਜਾਂਦਾ ਤਾਂ ਮੇਰੇ ਟੀਚਰ ਦੇ ਸਿ- ਸਿਰ ਹੀ ਹੈ, ਕਿਉਂਕਿ ਇਕੱਲਾ ਮੈਂ ਕੀ ਕਰ ਸਕਦਾ ਜੀ, ਮਤਲਬ ਕਿ ਜੇ ਉਹ ਗਾਈਡ ਕਰਨਗੇ ਤਾਂ ਹੀ ਅਸੀਂ ਪੜਾਂਗੇ ਜੀ, ਤਾਂ ਉਹਨਾਂ ਦੇ ਸਿਰ ਹੀ ਜਾਂਦਾ ਸਰ ਸਿਹਰਾ ਤਾਂ ਹੀ ਸਾਰਾ।
ਹਾਂਜੀ।
Very good. ਸੋ ਸਾਡੇ ਨਾਲ ਸਾਡੇ ਜੋ ਸਾਇੰਸ ਦੇ ਟੀਚਰ ਸਾਹਿਬਾਨ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਥੋੜਾ ਜਿਹਾ ਤੁਸੀਂ ਵੀ ਫਿਰ ਚਾਨਣਾ ਪਾ ਦਿਓ, ਆਪਣੇ ਜੋ ਸਟੂਡੈਂਟ ਨੇ, ਤੁਹਾਡੇ ਪਿਆਰੇ ਸਟੂਡੈਂਟ ਨੇ ਬੜਾ ਵਧੀਆ ਦਰਜਾ ਪ੍ਰਾਪਤ ਕੀਤਾ ਹੈ, ਤੇ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਜੀ।
ਆ ਸਾਡੇ ਪਿਆਰੇ ਸਟੂਡੈਂਟ ਸੁਖਵੀਰ ਨੇ ਪੂਰੇ ਪੰਜਾਬ ਵਿੱਚੋਂ ਚੌਦ੍ਹਵਾਂ ਰੈਂਕ ਹਾਸਲ ਕੀਤਾ ਹੈ ਚਾਰ ਸੌ ਸਤਾਸੀ ਨੰਬਰ ਲੈ ਕੇ, ਤੇ ਸਾਇੰਸ ਵਿੱਚੋਂ ਮੇਰੇ ਖਿਆਲ 'ਚ ਇਕਲੌਤੀ ਮੈਰਿਟ ਹੈ ਸੰਗਰੂਰ ਜ਼ਿਲ੍ਹੇ ਚੋਂ ਜਿਹੜੀ ਹਾਸਲ ਕੀਤੀ ਹੈ। ਤਾਂ ਇਹਦਾ ਸਿਹਰਾ ਸਭ ਤੋਂ ਪਹਿਲਾਂ ਤਾਂ ਇਹਦੀ ਮਿਹਨਤ ਨੂੰ ਜਾਂਦਾ ਹੈ, ਇਹਦੇ ਮਾਪਿਆਂ ਨੂੰ ਜਾਂਦਾ ਹੈ, ਫਿਰ ਸਾਡੀ ਸਾਇੰਸ ਦੀ ਪੂਰੀ ਟੀਮ ਹੈ, ਅ, ਲਖਵੀਰ ਸਰ ਨੇ ਸਾਡੇ ਕੈਮਿਸਟਰੀ ਲੈਕਚਰਰ, ਸੋਨੀਆ ਮੈਮ ਨੇ ਬਾਇਓ ਲੈਕਚਰਰ, ਅਸ਼ਵਨੀ ਸਰ ਨੇ ਮੈਥ ਲੈਕਚਰਰ, ਪੰਜਾਬੀ ਲੈਕਚਰਰ ਗੁਰਦੀਪ ਸਰ ਤੇ ਇੰਗਲਿਸ਼ ਲੈਕਚਰਰ ਪਰਮਿੰਦਰ ਸਰ ਤੇ ਸਾਰਿਆਂ ਨੂੰ ਇਹਨਾਂ ਦਾ ਸਿਹਰਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਨਾਲ ਨਾਲ ਹੀ ਮਿਹਨਤ ਦੇ ਸਦਕਾ ਇਕੱਲੇ ਇਕੱਲੇ ਨੰਬਰ ਦਾ ਮੁੱਲ ਹੁੰਦਾ ਹੈ ਜੇ ਬੱਚੇ ਨੇ ਮੈਰਿਟ ਲੈ ਕੇ ਆਉਣੀ ਹੈ।
ਜੀ।
ਤੇ ਮੇਰੇ ਨਾਲ ਇਹਦੇ ਲਗਾਤਾਰ ਬਤੌਰ ਇੰਚਾਰਜ ਦਾ ਰਿਹਾ, ਮੈਂ ਤਾਂ ਫਿਜ਼ਿਕਸ ਲੈਕਚਰਰ ਵੀ ਰਿਹਾ ਇਹਦਾ। ਅਹ ਤੇ ਇਕੱਲੇ ਇਕੱਲੇ ਪੇਪਰ ਤੋਂ ਪਹਿਲਾਂ ਸਾਡੀ ਵਿਚਾਰ ਹਮੇਸ਼ਾ ਚੱਲਦਾ ਰਹਿੰਦਾ ਸੀ ਕਿ ਅਗਲੇ ਪੇਪਰ ਦੇ ਵਿੱਚ ਕੀ ਕਰੀਏ ਤੇ ਜਿਹੜੇ ਪੇ- ਪਿਛਲੇ ਪੇਪਰ 'ਚ ਕਿੰਨੇ ਨੰਬਰ ਘਟੇ ਨੇ ਤਾਂ ਅਸੀਂ ਉਹਨਾਂ ਨੂੰ ਕਿਵੇਂ ਪੂਰਾ ਕਰਨਾ ਤਾਂ ਕਿ ਮੈਰਿਟ ਦੇ 'ਚ ਸਥਾਨ ਹਾਸਲ ਕਰ ਸਕੀਏ। ਕਈ ਵਾਰੀ ਇਹ ਥੋੜੇ ਬਹੁਤੇ ਪੂਰੇ ਸਾਲ ਦੇ ਦੌਰਾਨ ਉਤਾਰ ਚੜਾਵਾਂ 'ਚੋਂ ਵੀ ਲੰਘਿਆ, ਤਾਂ ਸਾਰੇ ਟੀਚਰਾਂ ਨੇ ਨਾਲ ਨਾਲ ਰਲ ਕੇ ਇਹਦੇ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਰਹੇ ਤਾਂ ਕਿ ਬੱਚਾ ਜਿਹੜਾ ਅਸਲੀ ਮੁਕਾਮ ਤੱਕ ਜਾ ਸਕੇ।
ਹਾਂਜੀ
ਬਾਕੀ ਇਹਦੀ ਇੱਛਾ ਅੱਗੇ ਐਨਡੀਏ ਵਿੱਚ ਜਾ ਕੇ ਦੇਸ਼ ਦੀ ਸੇਵਾ ਕਰਨ ਦੀ, ਇੱਕ ਵੱਡਾ ਆਰਮੀ ਅਫਸਰ ਬਣਨ ਦੀ। ਤਾਂ ਅਸੀਂ ਚਾਹਾਂਗੇ ਕਿ ਇਹਦੀ ਮੁਰਾਦ ਵੀ ਜਿਹੜੀ ਆ ਉਹ ਪਰਮਾਤਮਾ ਜ਼ਰੂਰ ਪੂਰੀ ਕਰੇ, ਤੇ ਸਾਨੂੰ ਉਮੀਦ ਹੈ ਵੀ ਇਹ ਇੱਕ ਵੱਡਾ ਅਫਸਰ ਬਣ ਕੇ ਇਸ ਪੂਰੇ ਪਿੰਡ ਦਾ, ਸਾਡੇ ਸਕੂਲ ਦਾ, ਸਾਡੇ ਸਾਰਿਆਂ ਦਾ ਪੂਰਾ ਨਾਮ ਰੋਸ਼ਨ ਕਰੂਗਾ।
ਹਾਂਜੀ, ਸੋ ਇੱਕ ਹੋਰ ਗੱਲ ਕਰਨੀ ਚਾਹਾਂਗੇ ਜੋ ਜ਼ਰੂਰੀ ਬਣਦੀ ਹੈ। ਪਿਛਲੇ ਦਿਨੀ ਇਹ ਸਾਡੇ ਜੋ ਸਰ ਨੇ, ਇਹਨਾਂ ਨੂੰ ਇੱਕ ਅਵਾਰਡ ਮਿਲਿਆ ਸੀ, ਸੋ ਉਹਨਾਂ ਬਾਰੇ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਦੇਖੋ, ਅਵਾਰਡ ਤਾਂ ਮਿਲਦੇ ਰਹਿੰਦੇ ਆ ਜ਼ਿੰਦਗੀ ਦੇ ਵਿੱਚ, ਅਵਾਰਡ ਪ੍ਰਾਪਤ ਕਰਨਾ ਸਾਡਾ ਟੀਚਾ ਵੀ ਹੋਣਾ ਚਾਹੀਦਾ ਹੈ ਤੇ ਸਾਡੀ ਮੰਜ਼ਿਲ ਵੀ ਇਹੀ ਹੈ। ਜ਼ਿੰਦਗੀ ਜਿਉਣ ਦਾ ਅਸਲੀ ਤਰੀਕਾ ਹੈ, ਆਪਾਂ ਕਿਸੇ ਨਾ ਕਿਸੇ ਮੰਜ਼ਿਲ ਤੇ ਜਾਣਾ ਤਾਂ ਉਹ ਨਿਸ਼ਾਨਾ ਤਾਂ ਲੈਣਾ ਪੈਂਦਾ ਵੀ ਅਸੀਂ ਫਲਾਣੀ ਜਗ੍ਹਾ ਜਾਣਾ। ਸੋ ਇਹਨਾਂ ਨੇ ਇੱਕ ਅਵਾਰਡ ਮਿਲਿਆ ਸੀ ਇਹਨਾਂ ਨੂੰ, ਤੇ ਅੱਜ ਉਹ ਅਵਾਰਡ ਦੀ ਬਦੌਲਤ ਇੱਕ ਇਹ ਪੋਜੀਸ਼ਨ ਵੀ ਮਿਲੀ ਹੈ, ਤੇ ਇਹਨਾਂ ਬਾਰੇ ਮਤਲਬ ਇਹਨਾਂ ਦਾ ਕੀ ਕਹਿਣਾ ਇਹ ਵੀ ਸੁਣਾਂਗੇ ਜੀ।
ਅਹ ਹਾਂਜੀ, ਅਵਾਰਡ ਦੀ ਗੱਲ ਕਰੀਏ ਤਾਂ ਬੇਸਿਕਲੀ ਪਿਛਲੇ ਸਾਲ ਮੈਨੂੰ ਮਈ ਦੇ ਵਿੱਚ ਮਾਲਤੀ ਗਿਆਨਪੀਠ ਅਵਾਰਡ ਮਿਲਿਆ ਸੀਗਾ ਐਮ ਐਨ ਐਮ ਫਾਊਂਡੇਸ਼ਨ ਵੱਲੋਂ, ਰਿਸਪੈਕਟੇਬਲ ਗਵਰਨਰ ਆਫ ਕੇਰਲਾ ਜੀ ਵੱਲੋਂ ਉਹ ਨਾਲ ਨਾਲ ਅਹ, ਮੈਨੂੰ ਅਵਾਰਡ ਦਿੱਤਾ ਗਿਆ ਸੀਗਾ ਫਿਜ਼ਿਕਸ ਦੇ ਲਈ। ਪਰ ਮੈਨੂੰ ਐਂ ਲੱਗਦਾ ਸੀ ਵੀ ਉਹ ਅਵਾਰਡ ਮੈਂ ਬੇਸ਼ੱਕ ਲੈ ਲਿਆ ਸੀ, ਪਰ ਹਾਲੇ ਤੱਕ ਉਹਦੇ ਅੰਦਰ ਉਹ ਜਾਨ ਨਹੀਂ ਪਈ ਸੀ, ਤਾਂ ਮਤਲਬ ਉਹ ਬੇਜਾਨ ਲੱਗਦਾ ਸੀ ਮੈਨੂੰ ਹਲੇ ਵੀ। ਪਰ ਇਹਦੀ ਮੈਰਿਟ ਆਉਣ ਨਾਲ ਮੈਨੂੰ ਐਂ ਲੱਗਦਾ ਵੀ ਉਹਦੇ 'ਚ ਉਹ ਜਾਨ ਪੈ ਗਈ, ਤੇ ਉਹ ਜਿਹੜਾ ਅਵਾਰਡ ਹੈ ਉਹਨੂੰ ਸੱਤਿਆਪਿਤ ਕਰਨ ਲਈ ਜਾਂ ਉਹਨੂੰ ਮਤਲਬ ਵੀ ਮੈਨੂੰ ਆਪਣੇ ਲਈ, ਲੋਕਾਂ ਹੋਰਾਂ ਲਈ ਨਹੀਂ, ਆਪਣੇ ਲਈ ਸਹੀ ਸਾਬਤ ਕਰਨ ਲਈ ਇਸ ਬੱਚੇ ਦਾ ਵੀ ਮੈਂ ਨਾਲ ਨਾਲ ਧੰਨਵਾਦੀ ਹਾਂ ਕਿ ਇਹਦੀ ਮਿਹਨਤ ਨਾਲ ਸਾਡੇ ਵੀ ਉਸ ਨੂੰ ਕਰਮਾਂ ਨੂੰ ਅਹ, ਚੰਗਾ ਫਲ ਮਿਲਦਾ ਨਾਲ ਨਾਲ।
ਹਾਂਜੀ ਹਾਂਜੀ
ਤੇ ਬਸ ਇਹੀ ਕਹਿਣਾ ਚਾਹਾਂਗਾ ਜੀ।
ਬਿਲਕੁਲ। ਤੇ ਇੱਧਰ ਸਾਡੇ ਨਾਲ ਹੋਰ ਪਿਆਰੇ ਬੱਚੇ ਖੜੇ ਨੇ ਤੇ ਉਹਨਾਂ ਦੇ ਮਤਲਬ ਮਾਤਾ ਪਿਤਾ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਆਪਣਾ ਕੀ ਨਾਂ ਹੈ ਜੀ?
ਸਰ, ਅਮਨ ਖੁਰਾਣਾ।
ਅਮਨ ਖੁਰਾਣਾ ਜੀ, ਅੱਜ ਬੜੀ ਖੁਸ਼ੀ ਹੋ ਰਹੀ ਹੈ, ਤੁਸੀਂ ਵੀ ਇੱਕ ਮਤਲਬ ਇਹ ਕਹਿ ਲਓ ਗੌਰਵਮਈ ਸ਼ੀਲਡ ਲਈ ਖੜੇ ਹੋ, ਤੇ ਥੋੜਾ ਜਿਹਾ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋ ਵੀ ਕਿਸ ਦਰਜੇ ਦੇ ਵਿੱਚ, ਕਿਹੜੀ ਕਲਾਸ ਦੇ ਵਿੱਚ ਤੁਸੀਂ ਇਹ ਜੋ ਮੱਲ ਮਾਰੀ ਹੈ। ਪਲੀਜ਼ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਸਰ, ਮੈਂ ਪਲੱਸ ਟੂ ਕਲਾਸ 'ਚ ਇਹ ਸੈਕਿੰਡ ਪੋਜੀਸ਼ਨ ਲਿੱਤੀ ਹੈ ਸਾਇੰਸ ਸਟਰੀਮ 'ਚੋਂ, ਜੋ ਕਿ ਮਤਲਬ ਮੇਰੇ ਟੀਚਰਸ ਦੀ ਮਿਹਨਤ ਨਾਲ ਅਤੇ ਮੇਰੇ ਪੇਰੈਂਟਸ ਦੇ ਸਪੋਰਟ ਨਾਲ ਹੀ ਆਈ ਹੈ।
ਹਾਂਜੀ, Very good.
ਸੋ ਮੈਂ ਆਪਣੇ ਟੀਚਰਸ ਅਤੇ ਪੇਰੈਂਟਸ ਦਾ thank you ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਸੈਕਿੰਡ ਪੋਜੀਸ਼ਨ ਲਿਆਉਣ 'ਚ ਬਹੁਤ ਹੈਲਪ ਕੀਤੀ ਹੈ।
Very good. ਹਾਂਜੀ, ਆਪਣੇ ਅਮਨ ਖੁਰਾਣਾ ਜੀ ਦੇ ਪਿਤਾ ਜੀ ਵੀ ਸਾਡੇ ਨਾਲ ਨੇ ਤੇ ਉਹਨਾਂ ਨਾਲ ਵੀ ਆਪਾਂ ਖੁਸ਼ੀ ਦੇ ਪਲ ਸਾਂਝੇ ਕਰਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਬੇਟੇ ਨੇ ਵੀ ਵਧੀਆ ਪੋਜੀਸ਼ਨ ਹਾਸਲ ਕੀਤੀ ਹੈ, ਸੋ ਤੁਸੀਂ ਵੀ ਆਪਣੇ ਖੁਸ਼ੀ ਦੇ ਪਲ ਸਾਡੇ ਨਾਲ ਪਲੀਜ਼ ਸਾਂਝੇ ਕਰੋ।
ਸਾਨੂੰ ਬਹੁਤ ਵਧੀਆ ਲੱਗਿਆ ਜੀ, ਅੱਛੇ ਨੰਬਰ ਲੈ ਕੇ ਆਇਆ। ਸਾਰੇ ਸਟਾਫ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਇਹਨੂੰ ਬਹੁਤ ਅੱਛਾ ਗਾਈਡ ਕੀਤਾ ਜੀ। ਧੰਨਵਾਦ।
ਤੇ ਇੱਧਰ ਆਪਣੇ ਛੋਟੇ ਭਾਈ ਵੀ ਖੜੇ ਨੇ, ਕੀ ਨਾਂ ਜੀ ਆਪਣਾ? ਮਨੀਸ਼ ਸਿੰਘ।
ਹਾਂਜੀ।
ਤੇ ਤੁਸੀਂ ਵੀ ਫਿਰ ਕਰ ਦਿਓ ਸ਼ੁਰੂ।
ਮੈਮ, ਮੇਰਾ ਨਾਮ ਮਨੀਸ਼ ਸਿੰਘ ਹੈ ਅਤੇ ਮੈਂ ਪਲੱਸ ਟੂ ਨੋਨ ਮੈਡੀਕਲ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ ਹੈ। ਅਤੇ ਜਿਹੜੀ ਇਹ ਮੇਰੀ ਜਰਨੀ ਸਟਾਰਟ ਹੋਈ ਸੀ, ਪਲੱਸ ਵਨ ਤੋਂ ਸਟਾਰਟ ਹੋਈ ਜਰਨੀ ਦੇ ਵਿੱਚ ਮੇਰੇ ਪੇਰੈਂਟਸ ਦਾ ਬਹੁਤ ਵੱਡਾ ਸਾਥ ਰਿਹਾ, ਜਿਹੜੇ ਮੈਨੂੰ ਇਸ ਸਕੂਲ ਤੱਕ ਖਿੱਚ ਕੇ ਲੈ ਕੇ ਆਏ। ਉਸ ਤੋਂ ਬਾਅਦ ਮੇਰੇ ਟੀਚਰਸ ਦਾ ਬਹੁਤ ਵੱਡਾ ਸਾਥ ਰਿਹਾ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਹਰ ਕਿਸੇ ਸਟੂਡੈਂਟ ਦਾ ਇੱਕ ਗੋਲ ਹੁੰਦਾ, ਤੁਸੀਂ ਹਰ ਇੱਕ ਦਿਨ ਉਹ ਗੋਲ ਦੇ ਵਿੱਚ ਗੋਲ ਨੂੰ ਪ੍ਰਾਪਤ ਕਰਨ ਲਈ ਕੁਛ ਨਾ ਕੁਛ ਕਰਦੇ ਜਾਓ, ਤੁਹਾਨੂੰ ਸਕਸੈਸ, ਤੁਸੀਂ ਆਪਦੀ ਸਕਸੈਸ ਨੂੰ ਹਾਸਿਲ ਕਰੋਗੇ ਇੱਕ ਦਿਨ ਜ਼ਰੂਰ।
ਹਾਂਜੀ, ਸੋ ਆਪਣੇ ਜੋ ਇਹ ਮ- ਮਨੀਸ਼ ਸਿੰਘ ਹੈ, ਇਹਨਾਂ ਦੇ ਮਾਤਾ ਜੀ ਨਾਲ ਵੀ ਆਪਾਂ ਗੱਲ ਕਰਾਂਗੇ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਅੱਜ ਫਿਰ ਬੇਟੇ ਨੇ ਬੜੀਆਂ ਵਧੀਆ ਬੱਲਾਂ ਮੱਲਾਂ ਮਾਰੀਆਂ ਨੇ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਤੇ ਹਰ ਇੱਕ ਮਾਂ-ਬਾਪ ਨੂੰ ਹੁੰਦਾ ਕਿ ਸਾਡਾ ਬੱਚਾ ਇੱਕ ਚੰਗੀ ਪੋਜੀਸ਼ਨ ਹਾਸਲ ਕਰੇ, ਜਿਵੇਂ ਕਹਿੰਦੇ ਨੇ ਵੀ ਹਰ ਦੀ ਉਮੀਦ ਹੁੰਦੀ ਵੀ ਸਾਡਾ ਬੱਚਾ ਇੱਕ ਇੱਕ ਦਿਨ ਚੰਦਰਮਾ ਤੇ ਪਹੁੰਚੇ। ਸੋ ਉਮੀਦ ਦੇ ਨਾਲ ਹੀ ਸਾਡਾ ਮਤਲਬ ਜੁੜਿਆ ਹੋਇਆ ਸਾਰਾ ਨਾਤਾ, ਤੇ ਕਿਰਪਾ ਕਰਕੇ ਤੁਸੀਂ ਵੀ ਆਪਣੇ ਜੋ ਖੁਸ਼ੀ ਦੇ ਪਲ ਨੇ ਸਾਡੇ ਨਾਲ ਜ਼ਰੂਰ ਸਾਂਝੇ ਕਰੋ।
Thank you sir. ਹਾਂਜੀ, ਸਾਨੂੰ ਅੱਜ ਮਤਲਬ ਖੁਸ਼ੀ ਤਾਂ ਬਹੁਤ ਹੋ ਰਹੀ ਹੈ, ਪਰ ਜਦੋਂ ਮੈਂ ਇੱਥੇ ਸਕੂਲ 'ਚ ਲਗਾਇਆ ਸੀ ਬੇਟੇ ਨੂੰ, ਉਸ ਤੋਂ ਪਹਿਲਾਂ ਮੈਂ ਬੜੀ ਉਹ ਸੀਗਾ ਮੈਨੂੰ ਵੀ ਮੈਂ ਇੱਕ ਖੁਦ ਟੀਚਰ ਹਾਂ, ਵੀ ਆਪਣੇ ਬੱਚੇ ਨੂੰ ਮੈਂ ਸਰਕਾਰੀ ਸਕੂਲ 'ਚ ਲਾਵਾਂ ਕਿ ਨਾ ਲਾਵਾਂ। ਬਟ ਫਿਰ ਮੈਂ ਜਿਵੇਂ ਜਿਵੇਂ ਪਤਾ ਕੀਤਾ ਹੈ ਨਾ, ਸਰ ਉਹਨਾਂ ਨਾਲ ਗੱਲ ਕੀਤੀ, ਇੱਥੋਂ ਦੇ ਸਟਾਫ ਦਾ ਪਤਾ ਚੱਲਿਆ ਤਾਂ ਮੈਂ ਲਗਾਇਆ। ਬਟ ਉਸ ਟਾਈਮ ਮੈਂ ਬੜੀ ਉਲਝਣ 'ਚ ਸੀ ਵੀ ਕੱਲ੍ਹ ਨੂੰ ਕਿਤੇ ਮੈਨੂੰ ਬੇਟਾ ਹੀ ਨਾ ਕਹਿ ਦੇ ਆਪਣਾ ਹੈ ਨਾ ਵੀ ਮੈਂ ਸਰਕਾਰੀ ਸਕੂਲ 'ਚ ਪੜ੍ਹ ਲਗਾ ਤਾ ਮੰਮਾ ਮੈਨੇ, ਵੀ ਮੈਂ ਅੱਗੇ ਉਹ ਪ੍ਰਾਈਵੇਟ 'ਚ ਪੜ੍ਹਦਾ ਰਿਹਾ, C B S E board ਦੇ ਵਿੱਚ ਸੀ। ਬਟ ਮੈਨੂੰ ਇੱਥੇ ਲਗਾ ਕੇ ਬਹੁਤ ਖੁਸ਼ੀ ਹੋਈ। ਇੱਥੇ ਇਹਦੇ ਵਿੱਚ ਬਹੁਤ ਜ਼ਿਆਦਾ ਹੈ ਜਿਹੜਾ ਹੁਣ ਅੱਗੇ ਉਭਾਰ ਆਇਆ ਅਤੇ ਇੱਥੇ 'ਚ ਕੋਨਫੀਡੈਂਸ ਵੀ ਬਿਲਡ ਹੋਇਆ। ਬਾਕੀ ਇੱਥੋਂ ਦਾ ਸਟਾਫ ਹੈ ਜਿਹੜਾ ਬਹੁਤ ਹੀ ਮਿਹਨਤੀ ਆ। ਮਤਲਬ ਮੈਂ ਹਰ ਇੱਕ ਨੂੰ, ਟੀਚਰਸ ਜਿਹੜੇ ਸਾਡੇ ਨਾਲ ਨੇ, ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਐਡਮਿਸ਼ਨ ਕਰਾਓ। ਇੱਥੇ ਬਹੁਤ ਹੀ ਮਿਹਨਤੀ ਸਟਾਫ ਹੈ ਜਿਹੜਾ ਕਿ ਆਪਾਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਉਹ ਨਹੀਂ ਮਿਲਦਾ।
ਅਤੇ ਅੱਜ ਅਸੀਂ ਸਾਰੇ ਇੱਥੇ ਬੱਚੇ ਨੇ, ਇਹਨਾਂ ਦੇ ਪੇਰੈਂਟਸ ਹੈ, ਮੈਂ ਸਭ ਦੇ ਸਾਰੇ ਹੀ ਵਧਾਈ ਦੇ ਪਾਤਰ ਹੈ। ਇੱਥੋਂ ਦਾ ਸਟਾਫ, ਪ੍ਰਿੰਸੀਪਲ ਮੈਮ, ਸਭ ਲਈ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਦਾ ਦਿਨ ਹੈ ਜਿਹੜਾ ਸਾਡੇ ਲਈ ਸਭ ਲਈ ਆਇਆ। Thank you.
Thank you ਜੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਆਪਣੇ ਬਹੁਤ ਹੀ ਸਤਿਕਾਰਯੋਗ ਸ੍ਰੀ ਲਖਵੀਰ ਸਿੰਘ ਜੀ, ਤੇ ਮੇਰੇ ਬਹੁਤ ਹੀ ਪਰਮ ਦੋਸਤ ਨੇ, ਤੇ ਇਹ ਪੂਰੇ ਮਤਲਬ ਮੈਟਰ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ। ਤੇ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਆਪਣੇ ਸਕੂਲ ਦਾ ਜੋ ਰਿਜ਼ਲਟ ਹੈ ਬੜਾ ਵਧੀਆ ਆ, ਤੇ ਖੁਸ਼ੀ ਦੇ ਪਲ ਆਪਾਂ ਵੀ ਫਿਰ ਸਾਂਝੇ ਕਰਨੇ ਚਾਹੀਦੇ ਆਪਾਂ ਨੂੰ ਵੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੱਚਾ ਸੁਖਵੀਰ ਸਿੰਘ ਮੈਰਿਟ ਦੇ ਵਿੱਚ ਆਇਆ। ਸਾਡੀ ਜਿਹੜੀ ਮਿਹਨਤ ਸੀ, ਸਾਨੂੰ ਅੱਜ ਐਂ ਲੱਗ ਰਿਹਾ ਵੀ ਉਹਨੂੰ ਬੂਰ ਪਿਆ ਹੈ। ਸੋ ਸਾਰੇ ਟੀਚਰਾਂ ਦੀ ਜਿਹੜੀ ਮਿਹਨਤ ਹੈ, ਇਹ ਬੱਚਿਆਂ ਨੇ ਆਪਦੀ ਮਿਹਨਤ ਦੇ ਨਾਲ ਇਹ ਸਾਨੂੰ ਰਿਜ਼ਲਟ ਜਿਹੜਾ ਸ਼ੋਅ ਕਰਕੇ ਇਹ ਸਾਬਤ ਕਰ ਦਿੱਤਾ ਹੈ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਹਨ।
ਹਾਂਜੀ, ਸੋ ਲਖਵੀਰ ਸਿੰਘ ਜੀ ਨੇ ਦੱਸਿਆ ਕਿ ਜਿੱਦਾਂ ਆਪਾਂ ਨੂੰ ਹੁੰਦਾ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਨੂੰ ਪੜ੍ਹਾਓ, ਤੇ ਅੱਜ ਜੇ ਤੁਲਨਾ ਕਰੀਏ ਤਾਂ ਜਿਹੜੇ ਸਰਕਾਰੀ ਸਕੂਲ ਹੈ ਵੀ ਘੱਟ ਨਹੀਂ ਹੈਗੇ। ਤੇ ਇਹ ਬਾਈ ਸੁਖਵੀਰ ਜੀ ਵੀ ਮਤਲਬ ਮੰਨ ਕੇ ਚੱਲੀਏ ਸਕੂਲ ਦੇ ਵਿੱਚੋਂ ਪੜ੍ਹ ਕੇ ਦੇਖੋ, ਪੂਰੇ ਜ਼ਿਲ੍ਹੇ ਦੇ ਵਿੱਚੋਂ ਚੌਦਵਾਂ ਰੈਂਕ ਇਹਨਾਂ ਨੇ ਪ੍ਰਾਪਤ ਕੀਤਾ। ਸੋ ਸਾਡੀ ਤਾਂ ਇਹੀ ਗੁਜ਼ਾਰਿਸ਼ ਰਹੂਗੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਲਾਓ। ਪੜ੍ਹਨਾ ਤਾਂ ਬੱਚੇ ਨੇ ਹੁੰਦਾ, ਜਿਹੜਾ ਪ੍ਰਾਈਵੇਟ ਸਕੂਲ ਆ ਉਹ ਕੋਈ ਇਹ ਤਾਂ ਇਹ ਨਹੀਂ ਆਪਣੇ ਆਪ ਜਿੱਦਾਂ ਕਹਿੰਦੇ ਨੇ ਵੀ ਬਾਬਾ ਜੀ ਦੀ ਪੁੜੀ ਵਾਲਾ ਕੰਮ ਤਾਂ ਇਹ ਨਹੀਂ ਵੀ ਪੁੜੀ ਘੋਲ ਕੇ ਅੰਦਰ ਪਾਤੀ ਸਾਰਾ ਕੁਛ, ਠੀਕ ਹੈ ਨਾ। ਸੋ ਆਪਾਂ ਸਟੂਡੈਂਟ ਸਾਹਿਬ ਆਪਣੇ ਸਟੂਡੈਂਟ ਨਾਲ, ਟੀਚਰਾਂ ਨਾਲ ਤੇ ਜਿਹੜੇ ਆਪਣੇ ਛੋਟੇ ਭਾਈ ਇਹਨਾਂ ਨਾਲ ਵੀ ਗੱਲਬਾਤ ਕਰੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਸਾਡੇ ਮੈਡਮ ਨੇ, ਤੇ ਇਹ ਵੀ ਕੁਝ ਆਪਣੇ ਵਿਚਾਰ ਸਾਂਝੇ ਕਰਨਗੇ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਤੁਸੀਂ ਮੇਰੀ ਖੁਸ਼ੀ ਦਾ ਟਿਕਾਣਾ ਸੋਚ ਹੀ ਨਹੀਂ ਸਕਦੇ ਜੀ। ਜਿਵੇਂ ਇੱਕ ਆਪਦੇ ਬੱਚੇ ਦੇ ਲਈ ਆਪਾਂ ਨੂੰ ਖੁਸ਼ੀ ਹੁੰਦੀ ਆ, ਜਦੋਂ ਸਾਡੇ ਸਕੂਲ ਦਾ ਰਿਜ਼ਲਟ ਇੰਨਾ ਅੱਛਾ ਆਇਆ ਤਾਂ ਬੱਚਿਆਂ ਨੇ ਮਿਹਨਤ ਕੀਤੀ। ਸਭ ਤੋਂ ਵੱਡੀ ਗੱਲ ਆ, ਇਕੱਲਾ ਰਿਜ਼ਲਟ ਨਹੀਂ, ਇਕੱਲੀ ਪੜ੍ਹਾਈ ਨਹੀਂ, ਬੱਚਿਆਂ 'ਚ ਮੋਰਲ ਵੈਲਿਊਜ਼ ਹੋਣਾ ਵੀ ਬਹੁਤ ਜ਼ਰੂਰੀ ਆ, ਹਨਾ। ਬੱਚਿਆਂ ਨੂੰ ਓਨੈਸਟ ਹੋਣਾ ਪੇਰੈਂਟਸ ਨਾਲ, ਸਾਡੇ ਨਾਲ, ਮੈਂ ਉਸ ਨੂੰ ਉਦੋਂ ਵੀ ਉੱਪਰ ਗਿਣਦੀ ਹਾਂ। ਤਾਂ ਮੈਨੂੰ ਖੁਸ਼ੀ ਦੀ ਗੱਲ ਆ, ਪੜ੍ਹਾਈ ਤਾਂ ਇਹ ਬੱਚਿਆਂ ਨੇ ਵਧੀਆ ਕੀਤੀ ਹੋਈ ਆ, ਪਰਸੈਂਟੇਜ ਵੀ ਬਹੁਤ ਗੁੱਡ ਲਈ ਆ, ਬਟ ਇਹ ਮੋਰਲੀ ਵੀ ਬਹੁਤ ਸਟਰੋਂਗ ਨੇ, ਓਨੈਸਟ ਨੇ ਤੇ ਸਭ ਤੋਂ ਵੱਡੀ ਗੱਲ ਕਿ ਉੱਚੇ ਸੁੱਚੇ ਨੇ। ਪਰਮਾਤਮਾ ਕਰੇ ਇਹ ਆਈਂ ਰਹਿਣ, ਜ਼ਿੰਦਗੀ 'ਚ ਕਾਮਯਾਬ ਹੋਣ ਤੇ ਸਾਡਾ ਤੇ ਆਪਣੇ ਪੇਰੈਂਟਸ ਦਾ ਨਾਮ ਹੋਰ ਉੱਚਾ ਕਰਨ। Thank you.
ਹਾਂਜੀ, ਤੁਸੀਂ ਦੇਖ ਰਹੇ ਸੀ YouTube channel only truth news zero ਅਠਾਈ Sach di Awaz। ਆਪਾਂ ਸਕੂਲ ਦੇ ਜੋ ਮਤਲਬ ਇਹ ਕਹ ਲਓ ਵਿੱਦਿਆ ਦੇ ਮੰਦਰ ਹੈ ਜੋ ਉਸ ਦੇ ਵਿੱਚ ਖੜੇ ਸੀ, ਤੋਂ ਆਪਾਂ ਇਹਨਾਂ ਨਾਲ ਵਿਚਾਰ ਸਾਂਝੇ ਕਰੇ, ਜਿਹੜੇ ਮੇਰੇ ਵੀਰਾਂ ਨੇ ਮੇਰੇ ਬੱਚਿਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਤੇ ਟੀਚਰ ਸਾਹਿਬਾਨ ਤੇ ਉਹਨਾਂ ਦੇ ਸਤਿਕਾਰਯੋਗ ਮਾਂ-ਬਾਪ ਵੀ ਸੀ। ਤੋਂ ਸਾਡੇ ਚੈਨਲ ਵੱਲੋਂ ਇੱਕ ਵਾਰੀ ਫੇਰ ਸਾਰੇ ਸਟਾਫ ਨੂੰ ਤੇ ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਇਸ ਤਰ੍ਹਾਂ ਦੀਆਂ ਸ਼ੁੱਧ ਤੇ ਸਾਫ਼ ਵੀਡੀਓ ਦੇਖਣ ਲਈ ਇੱਕ ਵਾਰੀ ਕਿਰਪਾ ਕਰਕੇ ਸਾਡੇ ਚੈਨਲ ਦਾ ਵਿਜ਼ਿਟ ਜ਼ਰੂਰ ਕਰੋ। Thank you.